ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਾਂ ਵਿਚਾਰ ਕਰਨੀ ਆ ਵਰਤਮਾਨ ਕਾਲ ਉੱਤਮ ਪੁਰਖ। ਉੱਤਮ ਤੋਂ ਭਾਵ ਫਸਟ ਪਰਸਨ, ਤੇ ਹੈ ਵਚਨ ਕਿਹੜਾ? ਇੱਕ ਵਚਨ, ਸਿੰਗੂਲਰ। ਔਰ ਇਹਦਾ ਭਾਗ ਪੰਜਵਾਂ ਚੱਲ ਰਿਹਾ, ਪੰਜਵਾਂ ਭਾਗ ਹੈ। ਵਰਤਮਾਨ ਕਾਲ ਦੇ ਵਿੱਚ ਪੰਜਵਾਂ ਭਾਗ ਹੈ। ਔਰ ਜਿਹੜਾ ਹੈ ਇੱਕ ਵਚਨ ਦੇ ਵਿੱਚ, ਫਸਟ ਪਰਸਨ ਦੇ ਵਿੱਚ, ਇਹ ਇੱਕ ਵਚਨ 'ਚ ਚਿੰਨ੍ਹ ਜਿਹੜੇ ਹੈ ਆਹ ਚਾਰ ਨੇ, ਊੜੇ ਨੂੰ ਔਂਕੜ ਹੈ, ਊੜੇ ਨੂੰ ਦੁਲੈਂਕੜ ਹੈ ਤੇ ਕੰਨਾ ਤੇ ਬਿਹਾਰੀ, ਕੰਨਾ ਤੇ ਬਿਹਾਰੀ, ਇਹ ਚਾਰ ਨੇ। ਇਹਨਾਂ ਦੇ ਊੜੇ ਨੂੰ ਔਂਕੜ ਤੇ ਊ ਕਰਕੇ ਇਹਨਾਂ ਦੇ ਅੱਖਰ ਸ਼ਬਦ ਬਣਾਏ ਆ, ਕਰੋ, ਜੀਵੋ, ਜੀਵਾਂ, ਪੁਕਾਰੀ, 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 ਇਹ ਚਾਰ ਨੇ। ਸੋ ਸਾਧ ਸੰਗਤ, ਇਹ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ ਪੰਕਤੀਆਂ। ਇਹਨਾਂ ਦੀ ਰੋਸ਼ਨੀ ਦੇ ਵਿੱਚ, ਇਹਨਾਂ ਦੇ ਆਧਾਰ ਤੇ ਆਪਾਂ ਇਸ ਵਰਤਮਾਨ ਕਾਲ ਇੱਕ ਵਚਨ ਫਸਟ ਪਰਸਨ ਨੂੰ ਆਪਾਂ ਵਿਚਾਰਦੇ ਹਾਂ। ਸੋ ਸਾਧ ਸੰਗਤ, ਪਹਿਲਾਂ ਹੈ ਊੜੇ ਨੂੰ ਔਂਕੜ ਵਾਲਾ, ਵਣ ਤ੍ਰਿਣ ਢੂੰਡਤ ਫਿਰ ਰਹੀ, ਮਨ ਮਹਿ ਕਰੂੰ ਵਿਚਾਰ। ਮਨ ਮਹਿ ਕਰੂੰ ਵਿਚਾਰ। ਹੁਣ ਜਿਹੜਾ ਹੈ ਮਨ ਮਹਿ ਕਰੂੰ, ਕਰਦੀ ਹਾਂ, ਕਿਉਂਕਿ ਇੱਧਰ ਆ ਗਿਆ ਨਾ ਤੇ ਵਣ ਤ੍ਰਿਣ ਢੂੰਡਤ ਫਿਰ ਰਹੀ, ਫਿਰ ਰਹੀ ਭਾਵ ਜੀਵ ਇਸਤਰੀ ਦੀ ਗੱਲ ਹੈ, ਉਹ ਜੀਵ ਇਸਤਰੀ, ਇਸਤਰੀ ਆ ਗਈ, ਇਸ ਕਰਕੇ ਇਹ ਕਰੂੰ, ਕਰਦੀ ਹਾਂ। ਮੈਂ ਕਰੂੰ ਵਿਚਾਰ, ਮੈਂ ਵਿਚਾਰ ਕਰਦੀ ਹਾਂ, ਮੈਂ ਵਿਚਾਰ ਕਰਦੀ ਹਾਂ, ਮੈਂ ਵਿਚਾਰ ਕਰੂੰਗੀ, ਮੈਂ ਵਿਚਾਰ ਕੀਤੀ ਨਹੀਂ, ਮੈਂ ਵਿਚਾਰ ਕਰੂੰਗੀ, ਕਿਉਂਕਿ ਵਰਤਮਾਨ ਕਾਲ ਹੈ, ਵਰਤਮਾਨ ਕਾਲ ਹੈ। ਠੀਕ ਹੈ। ਇਸੇ ਤਰ੍ਹਾਂ ਅੱਗੇ ਹੈ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋਂ ਨਾ ਸਗਲੀ ਛਾਰ। ਬਦੋਂ ਮੰਨਣਾ, ਮੈਂ ਨਹੀਂ ਮੰਨਦੀ ਹੋਰ ਕਿਸੇ ਚੀਜ਼ ਨੂੰ, ਹੋਰ ਕਥਨੀ ਬਦੋਂ ਨਹੀਂ ਬਦਦੀ, ਨਹੀਂ ਮੰਨਦੀ, ਨਾ ਬਦੋਂ ਨਾ ਸਗਲੀ ਛਾਰ, ਬਦੋਂ ਨਾ, ਮੈਂ ਬਦਦੀ ਨਹੀਂ, ਸਗਲੀ ਛਾਰ, ਸਾਰੀ ਛਾਰ ਹੈ, ਸੁਆਹ ਹੈ। ਅੱਗੇ ਹਉ ਮਾਂਗੋ ਸਰਨ ਹਰ ਨਾਮ ਕੀ। ਹਉ ਮੈਂ, ਫਸਟ ਪਰਸਨ ਆ ਗਿਆ ਨਾ, ਹਉ ਮਾਂਗੋ, ਇਸੇ ਕਰਕੇ ਹਉ ਦੇ ਆ ਗਿਆ ਮਾਂਗੋ, ਆ ਊੜੇ ਨੂੰ ਔਂਕੜ ਲੱਗ ਗਿਆ। ਮੈਂ ਹਉ ਮਾਂਗੋ ਸਰਨ ਹਰ ਨਾਮ ਕੀ, ਮੈਂ ਮੰਗਦਾ ਹਾਂ ਕੀ, ਸਰਨ ਹਰ ਨਾਮ ਕੀ, ਹਰੀ ਦੇ ਨਾਮ ਦੀ ਸਰਨ ਮੰਗਦਾ। ਹਰ ਹਰ ਮੁਖ ਪਾਇਆ। ਹੁਣ ਮਾਂਗੋ, ਊੜੇ ਨੂੰ ਔਂਕੜ ਲੱਗਿਆ ਹੋਵੇ ਤਾਂ ਕੀ ਹੈ, ਇਹ ਟੈਂਸ ਬਣੇਗਾ ਸਾਡੇ ਕੋਲੇ ਵਰਤਮਾਨ ਕਾਲ, ਊੜੇ ਦੇ ਨਾਲ ਮਾਂਗੋ। ਹੁਣ ਆਹ ਜਿਹੜੀ ਹੈ ਤੁਕ ਤੋਂ ਆਪਾਂ ਨੂੰ ਸਭ ਸਪਸ਼ਟ ਹੋ ਗਿਆ। ਅੱਗੇ ਮਿਲੋਂ, ਮਿਲਦਾ ਹਾਂ, ਮਿਲੋਂ ਸੰਤਨ ਕੇ ਸੰਗ, ਮਿਲਦਾ ਹਾਂ ਸੰਤਨ ਕੇ ਸੰਗ, ਮੋਹਿ ਉਧਾਰ ਲਿਓ। ਮੈਂ ਸੰਤਾਂ ਦੇ ਸੰਗ ਜਿਹੜਾ ਮਿਲਦਾ, ਮੋਹਿ ਉਧਾਰ ਲਿਓ, ਮੈਨੂੰ ਉਧਾਰ ਲਓ। ਬਿਨਉ ਕਰੂੰ, ਬਿਨਉ ਕਰੂੰ, ਮੈਂ ਕਰਦਾ ਹਾਂ। ਬਿਨਉ ਕਰੂੰ, ਕਰ ਜੋੜ, ਹੱਥ ਜੋੜ ਕੇ ਕਰਦਾ, ਹਰ ਹਰ ਨਾਮ ਦੇ, ਹਰ ਹਰ ਨਾਮ ਦੇ। ਮਾਲਕ ਦੇ ਅੱਗੇ ਅਰਦਾਸ ਹੈ, ਹਰ ਹਰ ਨਾਮ ਦੇ। ਕਰੂੰ, ਔਂਕੜ ਲਾ ਕੇ ਊੜੇ ਨੂੰ ਹੈ, ਕਰੂੰ, ਕਰੂੰ। ਅੱਗੇ, ਜਹ ਦੇਖੋਂ ਤਹ ਸੰਗ ਏਕੋ ਰਵ ਰਹਾ। ਜਹ ਦੇਖੋਂ, ਜਹ ਜਿੱਥੇ ਵੀ, ਦੇਖੋਂ ਮੈਂ ਦੇਖਦਾ ਹਾਂ। ਫਸਟ ਪਰਸਨ ਹੈ ਤਾਂ ਆਹੀ ਆਊਗਾ ਨਾ, ਮੈਂ ਦੇਖਦਾ ਹਾਂ। ਜਹ ਦੇਖੋਂ ਤਹ ਸੰਗ ਏਕੋ ਰਵ ਰਹਾ। ਜਿੱਧਰ ਵੀ ਮੈਂ ਵੇਖਦਾ, ਉਹ ਇੱਕੋ ਹੀ ਰਵ ਰਿਹਾ, ਹਰ ਥਾਂ ਤੇ ਉਹ ਪ੍ਰਵੇਲ ਕਰ ਰਿਹਾ, ਪਰਵੇਡ ਕਰ ਰਿਹਾ, ਹਰ ਥਾਂ ਤੇ ਹੈ ਉਹ, ਹਰ ਥਾਂ ਤੇ। ਜਹ ਦੇਖੋਂ ਤਹ ਸੰਗ ਏਕੋ ਰਵ ਰਹਾ, ਜਿੱਥੇ ਵੀ ਮੈਂ ਦੇਖਦਾ ਹਾਂ। ਹੁਣ ਅੱਗੇ ਆ ਗਿਆ ਉਹ, ਖਿਨ ਪਲ ਘੜੀ ਨਾ ਜੀਊਂ। ਖਿਨ ਪਲ ਘੜੀ, ਆਹ ਸਾਰੇ ਸਮੇਂ ਦੇ ਹੈਗੇ ਨੇ, ਖਿਨ ਵੀ, ਪਲ ਵੀ ਤੇ ਘੜੀ ਵੀ। ਨਾ ਜੀਊਂ ਨਹੀਂ ਜਿਉਂਦਾ, ਨਾ ਜੀਊਂ ਨਹੀਂ ਜਿਉਂਦਾ, ਬਿਨ ਦੇਖੇ ਮਰਾਂ ਮਾਏ, ਬਿਨ ਦੇਖੇ ਉਹਦੇ ਦਰਸ਼ਨਾਂ ਤੋਂ ਬਿਨਾਂ ਮੈਂ ਮਰ ਜਾਨਾ ਹਾਂ। ਭਾਵ ਕੀ ਮਰ ਤੋਂ ਆਤਮਿਕ ਮੌਤੇ ਮਰ ਜਾਨਾ ਹਾਂ। ਅੱਗੇ, ਆਪ ਕੁਚੱਜੀ ਦੋਸ ਨਾ ਦੇਊਂ, ਜਾਣਾ ਨਾਹੀ ਰੱਖੇ। ਆਪ ਕੁਚੱਜੀ, ਕੁਚੱਜੀ ਇੱਕ ਸੁਚੱਜੀ ਹੁੰਦੀ ਹੈ, ਇੱਕ ਕੁਚੱਜੀ ਹੁੰਦੀ। ਕੁਚੱਜੀ ਦੋਸ਼ ਨਾ ਦੇਊਂ, ਨਹੀਂ ਦਿੰਦੀ। ਦੋਸ਼ ਨਾ ਦੇਊਂ, ਆਪ ਕੁਚੱਜੀ ਦੋਸ਼ ਨਾ ਦੇਊਂ, ਜਾਣਾ ਨਾਹੀ ਰੱਖੇ। ਮੈਂ ਰੱਖਣਾ ਆਪ ਨਹੀਂ ਜਾਣਦੀ, ਕਿਸੇ ਤੇ ਦੋਸ਼ ਨਹੀਂ ਦਿੰਦੀ। ਦੇਊਂ, ਦੇਊਂ ਤੋਂ ਭਾਵ ਆ ਗਿਆ ਦਿੰਦੀ ਹਾਂ, ਮੈਂ ਨਹੀਂ ਦਿੰਦੀ, ਭਾਵ ਦੇਊਂ, ਦੇਊਂ ਤਾਂ ਹੁੰਦਾ ਦਿੰਦੀ, ਨਹੀਂ ਆ ਗਿਆ ਤਾਂ ਨਹੀਂ ਦਿੰਦੀ, ਦੇਊਂ। ਅੱਗੇ, ਸੇਵਾ ਕਛੂ ਨਾ ਜਾਣੂ, ਮੈਂ ਸੇਵਾ ਕਛੂ ਨਾ ਜਾਣੂ, ਨਹੀਂ ਜਾਣਦੀ, ਨੀਚ ਮੂਰਖਾਰੇ, ਮੈਂ ਨੀਚ ਮੂਰਖਾਰੇ। ਜਾਣੂ ਤੋਂ ਭਾਵ ਜਾਣਦੀ, ਜਾਣੂ ਤੋਂ ਭਾਵ ਜਾਣਦੀ, ਜਾਣਦੀ। ਅੱਗੇ ਹੈ, ਕੰਨਾ ਆ ਗਿਆ ਜੀ। ਅਗਲਾ ਹੈ ਕੰਨਾ। ਕੰਨਾ, ਜਿਵ ਤੂੰ ਰਾਖੈਂ, ਜਿਵੇਂ ਤੂੰ ਰੱਖਦਾ ਹੈਂ, ਤਿਉ ਰਹਾਂ, ਉਵੇਂ ਮੈਂ ਰਹਿੰਦਾ ਹਾਂ। ਕੰਨੇ ਦੇ ਨਾਲ, ਤਿਉ ਰਹਾਂ, ਮੈਂ ਉਵੇਂ ਰਹਿੰਦਾ ਹਾਂ, ਤਿਉ ਰਹਾਂ, ਉਵੇਂ ਰਹਿੰਦਾ। ਮੁਖ ਨਾਮ ਹਮਾਰੇ, ਹਉ ਜੀਵਾਂ, ਹਉ ਮੈਂ, ਹਉ ਜੀਵਾਂ ਤੁਧ ਸਲਾਹ, ਮੈਂ ਟੇਕ ਆਧਾਰ ਤੂੰ। ਹਉ ਜੀਵਾਂ, ਮੈਂ ਜਿਉਂਦਾ, ਹਉ ਮੈਂ ਨਾ ਜੀਵਾਂ, ਹਉ ਮੈਂ ਜੀਵਾਂ, ਜਿਉਂਦਾ ਹਾਂ। ਕੰਨੇ ਵਾਲਾ ਆ ਗਿਆ। ਕੰਨਾ ਕਿਹੜਾ ਹੈ? ਇਹਦਾ ਵਰਤਮਾਨ ਕਾਲ ਇੱਕ ਵਚਨ ਦਾ ਇਹ ਚਿੰਨ੍ਹ ਹੈ।
ਕੰਨਾ ਜੀਵਾਂ। ਤੁਧ ਸਲਾਹ ਮੈਂ ਟੇਕ ਆਧਾਰ ਤੂੰ। ਤੁਧ ਬਾਝ ਇੱਕ ਤਿਲ ਰਹਿ ਨਾ ਸਾਕਾਂ, ਤੇਰੇ ਬਿਨਾਂ ਇੱਕ ਤਿਲ ਨਹੀਂ ਰਹਿ ਸਕਦਾ, ਮੈਂ ਨਹੀਂ ਰਹਿ ਸਕਦਾ, ਮੈਂ ਨਹੀਂ ਰਹਿ ਸਕਦਾ। ਕਹਿਣ ਸੁਣਨ ਨਾ ਧੀਜੈ, ਕਹਿਣ ਸੁਣਨ ਨਾ ਧੀਜੈ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾਂ, ਜਹ ਦੇਖਾਂ ਤਹ ਸੋਈ। ਜਹ ਦੇਖਾਂ, ਜਿੱਧਰ ਵੀ ਦੇਖਾਂ, ਜਹ ਦੇਖਾਂ, ਮੈਂ ਜਿੱਧਰ ਦੇਖਦਾ ਹਾਂ, ਜਹ ਦੇਖਾਂ, ਜਿੱਧਰ ਮੈਂ ਦੇਖਦਾ ਹਾਂ, ਤਹ ਸੋਈ, ਉੱਧਰ ਹੀ ਉਹ ਹੈ, ਉੱਧਰ ਹੀ ਉਹ ਹੈ, ਜਿੱਧਰ ਮੈਂ ਦੇਖਦਾ ਉੱਧਰ ਹੀ ਉਹ ਹੈ। ਜਹ ਦੇਖਾਂ, ਦੇਖਾਂ ਕੰਨਾ ਆ ਗਿਆ, ਕੰਨਾ ਕੀ ਹੈ? ਵਰਤਮਾਨ ਕਾਲ ਦਾ, ਦੇਖਦਾ ਹਾਂ। ਆਹ ਦੇਖੋ, ਜਹ ਦੇਖਦਾ ਹਾਂ। ਅੱਗੇ ਹੈ, ਦੇਖ ਦੇਖ ਜੀਵਾਂ, ਦੇਖ ਦੇਖ ਕੇ ਜੀਵਾਂ, ਮੈਂ ਜਿਉਂਦਾ ਹਾਂ। ਦੇਖ ਦੇਖ ਜੀਵਾਂ, ਦੇਖ ਦੇਖ ਕੇ ਮੈਂ ਜਿਉਂਦਾ ਹਾਂ। ਸਾਧ ਗੁਰ ਦਰਸ਼ਨ, ਸਾਧ ਗੁਰ ਦਰਸ਼ਨ, ਸਾਧ ਗੁਰੂ ਦੇ ਦਰਸ਼ਨ ਦੇਖ ਕੇ, ਜਿਸ ਹਿਰਦੇ ਨਾਮ ਮੁਰਾਰੀ। ਜੀਵਾਂ ਤੋਂ ਭਾਵ ਕੰਨਾ ਲੱਗਿਆ ਤੇ ਜੀਵਾਂ ਤੋਂ ਭਾਵ ਹੋ ਗਿਆ ਜਿਉਂਦਾ ਹਾਂ। ਮੈਂ ਜਿਉਂਦਾ ਹਾਂ, ਕੰਨੇ ਨਾਲ ਆ ਗਿਆ, ਮੈਂ ਜੀਵਾਂ, ਜਿਉਂਦਾ ਹਾਂ, ਪ੍ਰੈਜ਼ੈਂਟ ਟੈਂਸ ਹੈ, ਇੱਕ ਵਚਨ 'ਚ ਆ ਗਿਆ। ਮੈਂ ਜਿੱਥੇ ਆ ਜਾਂਦਾ, ਫਸਟ ਪਰਸਨ ਆ ਗਿਆ, ਉੱਤਮ ਪੁਰਖ ਆ ਗਿਆ ਤੇ ਇੱਕ ਵਚਨ ਵੀ ਆ ਗਿਆ ਵੀ ਮੈਂ, ਨਹੀਂ ਤਾਂ ਅਸੀਂ ਹੋ ਸਕਦਾ ਨਾ। ਦੇਖ ਦੇਖ ਜੀਵਾਂ ਸਾਧ ਗੁਰ ਦਰਸ਼ਨ, ਜਿਸ ਹਿਰਦੇ ਨਾਮ ਮੁਰਾਰੀ। ਅੱਗੇ ਆ ਗਈ ਜੀ ਬਿਹਾਰੀ। ਬਿਹਾਰੀ, ਇੱਕ ਸੰਗ ਹਰ ਕੈ ਕਰਹਿ ਰਲੀਆਂ। ਇੱਕ, ਬਹੁਤ ਸਾਰੀਆਂ ਜੀਵ ਇਸਤਰੀਆਂ ਸੰਗ ਹਰ ਕੇ ਕਰੇ ਰਲੀਆਂ, ਰਲੀਆਂ ਕਰਦੀਆਂ ਨੇ। ਹਉ ਪੁਕਾਰੀ ਦਰ ਖਲੀ, ਹਉ ਮੈਂ, ਹਉ ਮੈਂ, ਪੁਕਾਰੀ ਦਰ ਖਲੀ, ਮੈਂ ਪੁਕਾਰਦੀ ਹਾਂ ਦਰ ਉੱਤੇ ਖਲੀ। ਦਰ ਨੂੰ ਉੱਤੇ, ਰਾਰੇ ਨੂੰ ਸਿਹਾਰੀ ਹੈ, ਇਹਦਾ ਮਤਲਬ ਉੱਤੇ, ਅਧਿਕਰਨ ਕਾਰਕ ਹੈ। ਦਰ ਖਲੀ, ਦਰ ਦੇ ਉੱਤੇ ਖੜੀ ਪੁਕਾਰਦੀ ਹਾਂ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈਂ, ਸਾਰੀ ਥਾਵਾਂ ਤੇ ਹੈ, ਜਿੱਥੇ ਮੈਂ ਜਾਂਦਾ ਹਾਂ, ਸਾਚਾ ਸਿਰਜਣਹਾਰ ਜੀਉ, ਉੱਥੇ ਸਾਚਾ ਸਿਰਜਣਹਾਰ ਉਹ ਮਾਲਕ ਪਰਮਾਤਮਾ ਹੈ। ਜਿੱਥੇ ਹਉ ਜਾਈ, ਜਿੱਥੇ ਹਉ ਜਾਈ, ਮੈਂ ਜਾਂਦਾ ਹਾਂ, ਜਿੱਥੇ ਹਉ ਜਾਈ, ਇਹ ਬਿਹਾਰੀ ਨਾਲ ਆ ਗਿਆ, ਹਉ ਜਾਈ, ਹਉ ਜਾਈ। ਅੱਗੇ ਤਿਸ ਜੁਹਾਰੀ ਸਵਸਤ ਤਿਸ ਦੀਬਾਨ ਆਭੰਗ, ਆਭਗ, ਆਭਗ। ਇਹ ਹੈ ਤਿਸ ਜੁਹਾਰੀ, ਉਸ ਜੁਹਾਰੀ, ਮੈਂ ਜੁਹਾਰੀ ਪ੍ਰਣਾਮ ਕਰਦਾ ਹਾਂ। ਉਸ ਜੁਹਾਰੀ ਤੋਂ ਭਾਵ ਹੈ ਪ੍ਰਣਾਮ ਕਰਦਾ ਹਾਂ। ਇਹ ਵੀ ਇਹਦੇ ਵਿੱਚ ਆ ਗਿਆ ਵਰਤਮਾਨ ਕਾਲ ਦੇ ਵਿੱਚ।
ਅੱਗੇ ਜੀ ਇਹ ਜਿਹੜੇ ਆਪਾਂ ਪੰਕਤੀਆਂ ਲਈਆਂ, ਇਹਦੇ ਵਿੱਚੋਂ ਜਿਹੜੇ ਇਹਨਾਂ ਦੇ ਅਰਥਾਂ ਨੂੰ ਹੋਰ ਤਰੀਕੇ ਨਾਲ ਹੋਰ ਸਪਸ਼ਟ ਕਰਨ ਵਾਸਤੇ ਹੇਠਾਂ ਆਪਾਂ ਆਹ ਲਿਖਿਆ। ਕਰੂੰ, ਔਂਕੜ ਲੱਗਿਆ, ਕਰੂੰ, ਊੜੇ ਨੂੰ ਔਂਕੜ, ਮੈਂ ਕਰਦਾ ਹਾਂ। ਬਦੋਂ, ਮੈਂ ਬਦਦਾ ਹਾਂ। ਹਉ ਬਦੋਂ, ਮੈਂ ਬਦਦਾ ਹਾਂ। ਹਉ ਮਾਂਗੂੰ, ਮੈਂ ਮੰਗਦਾ ਹਾਂ। ਮਿਲੂੰ, ਮਿਲਦਾ ਹਾਂ। ਔਂਕੜ ਵਾਲੇ ਸਾਰੇ ਆ ਗਏ ਨਾ ਊੜੇ ਦੇ ਨਾਲ, ਮਿਲੂੰ, ਮਿਲਦਾ ਹਾਂ। ਅੱਗੇ ਜੀਵੂੰ, ਦੁਲੈਂਕੜੇ, ਜੀਊਂ, ਮੈਂ ਜਿਉਂਦਾ ਹਾਂ। ਦੇਊਂ, ਮੈਂ ਦਿੰਦਾ ਹਾਂ। ਜਾਣੂੰ, ਦੁਲੈਂਕੜੇ, ਜਾਣੂੰ, ਮੈਂ ਜਾਣਦਾ ਹਾਂ। ਰਹਾਂ, ਮੈਂ ਰਹਿੰਦਾ ਹਾਂ। ਹੁਣ ਕੰਨਾ ਆ ਗਿਆ, ਕੰਨੇ ਵਾਲੇ, ਰਹਾਂ, ਮੈਂ ਰਹਿੰਦਾ ਹਾਂ। ਜੀਵਾਂ, ਮੈਂ ਜਿਉਂਦਾ ਹਾਂ। ਰਹਿ ਸਾਕਾਂ, ਮੈਂ ਰਹਿ ਸਕਦਾ ਹਾਂ। ਅੱਗੇ ਮੈਂ ਦੇਖਾਂ, ਮੈਂ ਦੇਖਾਂ, ਮੈਂ ਦੇਖਦਾ ਹਾਂ। ਮੈਂ ਦੇਖਾਂ, ਮੈਂ ਦੇਖਦਾ ਹਾਂ। ਅੱਗੇ ਪੁਕਾਰੀ, ਬਿਹਾਰੀ ਵਾਲਾ, ਬਿਹਾਰੀ, ਮੈਂ ਪੁਕਾਰੀ, ਮੈਂ ਪੁਕਾਰਦਾ ਹਾਂ। ਪੁਕਾਰੀ ਦਾ ਭਾਵ ਮੈਂ ਪੁਕਾਰਦਾ ਹਾਂ। ਜਾਈ ਹੁੰਦੀ ਹੈ, ਜਾਈ, ਮੈਂ ਜਾਂਦਾ ਹਾਂ। ਜਾਈ, ਜਿੱਥੇ ਹਉ ਜਾਈ ਹੁੰਦਾ ਨਾ, ਇਹ ਜਾਈ, ਮੈਂ ਜਾਂਦਾ ਹਾਂ। ਜੁਹਾਰੀ ਨਾਮ, ਜੁਹਾਰੀ ਹੈ, ਨਮਸਕਾਰ ਕਰਦਾ ਹਾਂ, ਨਮਸਕਾਰ ਕਰਦਾ ਹਾਂ। ਸਾਧ ਸੰਗਤ, ਇਹ ਇੱਕ ਵਚਨ ਸੀ ਔਰ ਵਰਤਮਾਨ ਕਾਲ ਸੀ ਔਰ ਇਹਦੇ ਵਿੱਚ ਇੱਕ ਵਚਨ ਹੈ। ਹੁਣ ਇਹਦੇ ਵਿੱਚ ਉੱਤਮ ਪੁਰਖ ਦੇ ਵਿੱਚ, ਫਸਟ ਪਰਸਨ ਦੇ ਵਿੱਚ ਬਹੁਵਚਨ ਵੀ ਆਏਗਾ, ਉਹ ਆਪਾਂ ਅਗਲੇ ਭਾਗ ਦੇ ਵਿੱਚ ਉਹਦੀ ਵਿਚਾਰ ਕਰਾਂਗੇ। ਸੋ ਇੰਨੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਿਓ। ਅਗਲੀ ਵਿਚਾਰ ਦੇ ਵਾਸਤੇ ਆਪਾਂ ਫੇਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।